ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਫਾਜ਼ਿਲਕਾ ਵਾਲੇ ਪਾਸੇ ਨੂੰ ਕਿਸਾਨ ਜਿਹੜੇ ਹੜ੍ਹ ਪੀੜਤ ਕਿਸਾਨ ਆ, ਉਹਨਾਂ ਦੀਆਂ ਜ਼ਮੀਨਾਂ ਨੂੰ ਕਰਾਉਣ ਲਈ ਜਿਹੜੀਆਂ ਮਿੱਟੀ ਭਰੀ ਹੈ ਜ਼ਮੀਨਾਂ ਵਿੱਚ ਤੇ ਉਹਦੇ 'ਚ ਕਰਾਹੇ ਲੈ ਕੇ ਜਾਏ ਜਾ ਰਹੇ ਨੇ। ਤੇ ਅੱਜ ਬਠਿੰਡਾ ਤੇ ਮਾਨਸਾ ਜ਼ਿਲ੍ਹਿਆਂ ਵੱਲੋਂ ਅੱਜ ਇਹ ਉਪਰਾਲਾ ਕੀਤਾ ਜਾ ਰਿਹਾ। ਲਓ ਵੀ ਫਾਜ਼ਿਲਕਾ ਵਾਲੇ ਪਾਸੇ ਜਿਹੜੇ ਜਾ ਰਹੇ ਕਿਸਾਨ, ਉਹਨਾਂ ਹੜ੍ਹ ਪੀੜਤ ਕਿਸਾਨਾਂ ਦੀ ਜਿਹੜੀ ਜ਼ਮੀਨਾਂ ਪੱਧਰੀਆਂ ਕਰਨ ਲਈ ਜਾਂ ਉਹਨਾਂ ਦੀ ਕਣਕ ਦੀ ਬਿਜਾਈ ਕਰਨ ਲਈ ਅੱਜ ਜਿਹੜੀ ਬਠਿੰਡਾ ਤੇ ਮਾਨਸਾ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਇਹ ਟਰੈਕਟਰ ਜਾ ਰਹੇ ਨੇ ਨਾਲ ਸਾਥੀ। ਲਓ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਹੜ੍ਹ ਪੀੜਤਾਂ ਲਈ ਫਾਜ਼ਿਲਕੇ ਵਾਲੇ ਪਾਸੇ ਨੂੰ ਅੱਜ ਜਾਣ ਦੀ ਤਿਆਰੀ। ਟਰੈਕਟਰ ਤੇ ਮਗਰ ਕਰਾਹੇ ਪਾ ਕੇ ਜਿਹੜੀ ਉਹਨਾਂ ਦੇ ਜ਼ਮੀਨਾਂ ਕਰਾਉਣ ਲਈ ਜਾ ਰਹੇ ਨੇ। ਸੋ ਇਹ ਲੰਬਾ ਕਾਫਲਾ ਵਿੱਚ ਕਰਾਹੇ ਟਰਾਲੀਆਂ ਦੇ ਰੱਖੇ ਜਾ ਰਹੇ, ਨਾਲ ਟਰਾਲੀਆਂ ਲੈ ਕੇ ਜਾ ਰਹੇ ਆ। ਤੇ ਦੱਸਿਆ ਪ੍ਰਧਾਨ ਨੇ ਵੀ ਇਹ ਤਾਂ ਕਰਕੇ ਟਰੈਕਟਰ ਟਰਾਲੀਆਂ ਲੈ ਜਾ ਰਹੀਆਂ ਵੀ ਜਿਹੜੀ ਮਿੱਟੀ ਆ ਉੱਥੋਂ ਸਹਿ ਪਾਸਿਆਂ ਤੋਂ ਵੀ ਲਿਆਉਣੀ ਪੈਣੀ ਹੈ। ਸੋ ਇਹ ਤਿਆਰੀਆਂ ਜੀ। ਸੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਜੋ ਇਹ ਪਹਿਲਾਂ ਹੀ ਜਥੇਬੰਦੀ ਵੱਲੋਂ ਜੋ ਉਪਰਾਲਾ ਕੀਤਾ ਗਿਆ ਸੀਗਾ, ਜਿਹੜੇ ਹੜ੍ਹ ਪੀੜਤਾਂ ਲਈ ਪਹਿਲਾਂ ਉਹਨਾਂ ਲਈ ਰਾਸ਼ਨ ਤੇ ਉਸ ਤੋਂ ਬਾਅਦ ਉਹਨਾਂ ਦੀ ਕਣਕ ਦੀ ਬਿਜਾਈ ਤੇ ਉਹਨਾਂ ਦੇ ਜ਼ਮੀਨਾਂ ਵਿੱਚ ਕਰਾਹੇ ਲਾਉਣੇ, ਕਿਉਂਕਿ ਉੱਥੇ ਜਿਹੜੀ ਮਿੱਟੀ ਭਰ ਚੁੱਕੀ ਆ ਜ਼ਮੀਨਾਂ ਵਿੱਚ। ਇਹ ਫਾਜ਼ਿਲਕਾ ਵਾਲੇ ਪਾਸੇ ਕਾਵਾਂ ਵਾਲਾ ਪੱਤਣ, ਉਧਰਲੇ ਪਾਸੇ ਨੂੰ ਜਾ ਰਿਹਾ ਜਿਹੜਾ ਇਹ ਕਾਫਲਾ ਵੱਡਾ। ਸੋ ਲੜੀਵਾਰ ਜਿਵੇਂ ਜਿਵੇਂ ਡਿਊਟੀਆਂ ਲੱਗੀਆਂ ਕਿਸਾਨਾਂ ਦੀਆਂ, ਬਠਿੰਡਾ ਤੇ ਮਾਨਸਾ ਜ਼ਿਲ੍ਹਿਆਂ ਦੇ ਬਲਾਕਾਂ ਦੀਆਂ।
ਸਾਹਿਬ, ਜਿਹੜਾ ਅੱਜ ਫਾਜ਼ਿਲਕੇ ਵਾਲੇ ਪਾਸੇ ਤੁਸੀਂ ਜਾ ਰਹੇ ਹੋ, ਕਣਕ ਦੀ ਬਿਜਾਈ ਜਾਂ ਤੁਸੀਂ ਕਰਾਹੇ ਵੀ ਲੈ ਕੇ ਜਾ ਰਹੇ ਹੋ ਨਾਲ, ਇਹਦੇ ਬਾਰੇ ਕੋਈ ਜਾਣਕਾਰੀ ਹੋ ਜਿਹੜੀ ਅੱਜ ਇੱਥੋਂ ਬਠਿੰਡਾ ਮਲੋਟ ਰੋਡ ਤੋਂ ਚੱਲ ਰਹੇ ਹੋ?
ਅਸੀਂ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ, ਜਿਹਦੇ 'ਚ ਕਿਸਾਨਾਂ ਦੀਆਂ ਆ ਗਈਆਂ, ਮਜ਼ਦੂਰਾਂ ਦੀਆਂ ਆ ਗਈਆਂ, ਇਹ ਤੋਂ ਬਿਨਾਂ ਮੁਲਾਜ਼ਮ ਆ ਗਏ, ਠੇਕਾ ਮੁਲਾਜ਼ਮ ਆ ਗਏ, ਸਨਅਤੀ ਮਜ਼ਦੂਰ ਆ ਗਏ, ਜਾਣੀ ਉਹਨਾਂ ਸਾਰੀਆਂ ਜਥੇਬੰਦੀਆਂ ਨੇ ਵਿਉਂਤ ਬਣਾਈ ਸੀ ਜਦੋਂ ਹੜ੍ਹ ਆਏ ਵੀ ਆਪਾਂ ਇਹਨਾਂ ਦੀ ਮਦਦ ਕਰਨੀ ਹੈ। ਸਾਰਿਆਂ ਨੇ ਆਪਦੇ ਆਪਦੇ ਤੌਰ ਤੇ ਫੰਡ ਇਕੱਠੇ ਕੀਤੇ ਹੈ। ਉਹਦੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਡੋ ਅੱਡੀ ਜ਼ਿਲ੍ਹਿਆਂ ਦੀ ਅੱਡੋ ਅੱਡੀ ਡਿਊਟੀ ਲਾਈ। ਅੰਮ੍ਰਿਤਸਰ ਕਨੀ ਆਪਣੇ ਸੰਗਰੂਰ ਦੀ ਡਿਊਟੀ ਸੀਗੀ, ਇੱਧਰ ਮਾਨਸਾ ਆ ਗਿਆ, ਬਠਿੰਡਾ ਆ ਗਿਆ, ਆਪਣਾ ਫਰੀਦਕੋਟ ਤੇ ਮੁਕਤਸਰ ਆ ਗਿਆ। ਸਾਡੀ ਡਿਊਟੀ ਇੱਧਰ ਫਾਜ਼ਿਲਕਾ 'ਚ ਸੀਗੀ, ਅਸੀਂ ਲਗਾਤਾਰ ਫਾਜ਼ਿਲਕਾ ਜਾ ਰਹੇ ਹਾਂ। ਇਹ ਤੋਂ ਬਿਨਾਂ ਬਾਬਾ ਡੇਰਾ ਨਾਨਕ ਹੈ, ਪੁਰਾਣਾ ਸਾਹਲਾ ਹੈਗਾ, ਉਧਰ ਮੋਗਾ ਸੀਗਾ, ਆਪਣਾ ਮਲੇਰਕੋਟਲਾ ਸੀਗਾ, ਬਰਨਾਲਾ ਤੇ ਪਟਿਆਲਾ ਸੀਗਾ। ਉਹਨਾਂ ਜ਼ਿਲ੍ਹਿਆਂ ਦੀ ਉਹਨਾਂ ਅੱਡੋ ਅੱਡੀ ਵੰਡ ਕੇ ਦੋ ਦੋ ਜ਼ਿਲ੍ਹਿਆਂ ਦੀ ਡਿਊਟੀ ਲੱਗੀ ਹੋਈ ਸੀ। ਅਸੀਂ ਸਾਰਿਆਂ ਨਾਲੋਂ ਪਹਿਲਾਂ ਕਣਕ ਇਕੱਠੀ ਕਰਕੇ ਖਾਣ ਵਾਸਤੇ ਵੀ ਕਣਕ ਦੇ ਕੇ ਆਏ ਹਾਂ। ਪ੍ਰਤੀ ਜੀ ਇੱਕ ਗੱਟਾ ਦਿੱਤਾ ਹੈਗਾ, ਚਾਹੇ ਕਿਤੇ 5 ਜੀ ਹੈ, 10 ਜੀ ਹੈ, ਜਿੰਨੇ ਜੀ ਸੀ ਉਹਨਾਂ ਨੂੰ ਇੱਕ ਇੱਕ ਗੱਟਾ ਅਸੀਂ ਦੇ ਕੇ ਆਏ ਹਾਂ। ਉਸ ਤੋਂ ਬਾਅਦ ਹਰੇ ਚਾਰੇ ਦੀ ਲੋੜ ਸੀਗੀ, ਅਸੀਂ ਤੂੜੀ ਤੇ ਹਰਾ ਚਾਰਾ ਵੀ ਉਹਨਾਂ ਭਰਾਵਾਂ ਨੂੰ ਦੇ ਕੇ ਆਏ ਹਾਂ। ਉਸ ਤੋਂ ਬਾਅਦ ਆਏ ਸੀ ਮੂਹਰੇ ਸਿਆਲ ਆਉਂਦਾ ਹੈ, ਬਹੁਤ ਵੱਡੀ ਗਿਣਤੀ 'ਚ ਸਾਡੇ ਭਰਾਵਾਂ ਨੇ ਕੱਪੜੇ ਦਿੱਤੇ ਸੀਗੇ, ਅਣਸਿਉਂਤੇ ਸੂਟ ਦਿੱਤੇ ਸੀ, ਮਰਦਾਂ ਦੇ ਵੀ ਔਰਤਾਂ ਦੇ ਵੀ। ਉਹ ਸਾਰਾ ਲੀੜਾ ਕੱਪੜਾ ਉਹਨਾਂ ਨੂੰ ਵੰਡ ਕੇ ਆਏ ਹਾਂ। ਇਹਦੇ ਬਾਵਜੂਦ ਵੀ ਸਾਡੇ ਕੋਲ ਲੀੜਾ ਕੱਪੜਾ ਹਜੇ ਵੀ ਬਚਿਆ ਹੋਇਆ ਹੈ। ਉਹਦਾ ਅਸੀਂ ਫੈਸਲਾ ਇਹ ਕਰ ਲਿਆ ਵੀ ਜਿਨ੍ਹਾਂ ਦੇ ਭਾਈ ਕੋਈ ਵਿਆਹ ਹੋ ਕੁੜੀਆਂ ਦੇ ਉਹਨਾਂ ਏਰੀਆ 'ਚੋਂ, ਉਹਨਾਂ ਨੂੰ ਅਸੀਂ 11 ਸੂਟ ਅਣਸਿਉਂਤੇ ਤੇ 5 ਬਿਸਤਰੇ ਅਸੀਂ ਦੇ ਰਹੇ ਹਾਂ। ਤਿੰਨ ਚਾਰ ਵਿਆਹਾਂ 'ਚ ਅਸੀਂ ਦੇਤੇ, ਜਿਹੜੇ ਕੋਈ ਹੋਰ ਵਿਆਹ ਹੋਣਗੇ ਉਹਨਾਂ 'ਚ ਵੀ ਦੇਵਾਂਗੇ। ਉਸ ਤੋਂ ਬਾਅਦ ਅਸੀਂ ਟਰੈਕਟਰ ਲੈ ਕੇ ਗਏ ਹਾਂ। ਟਰੈਕਟਰ ਨਾਲ ਲਗਭਗ ਅਸੀਂ 150 ਕਿੱਲਾ ਵਾਹਣ ਆ ਜਿਹੜਾ ਉਹ ਪੱਧਰ ਕੀਤਾ ਹੈਗਾ, ਪਰ ਇਹਦੀ ਉਹਨਾਂ ਦੀ ਲੋੜ ਇਹਤੋਂ ਵੀ ਵੱਡੀ ਸੀਗੀ। ਇਹਦੇ ਸੰਨ 'ਚ ਅਸੀਂ ਬੀਜ ਦੇ ਕੇ ਆਏ ਹਾਂ, ਲਗਭਗ 4500 ਗੱਟਾ ਅਸੀਂ ਕਨਾਲ ਤੋਂ ਲੈ ਕੇ ਜਿਹੜੇ 9 ਕਿੱਲਿਆਂ ਤੱਕ ਦੇ ਮਾਲਕ ਸੀਗੇ ਉਹਨਾਂ ਨੂੰ ਪ੍ਰਤੀ ਇੱਕ ਕਿੱਲੇ ਮਗਰ ਇੱਕ ਗੱਟਾ ਬੀਜ ਦਾ ਅਸੀਂ ਦੇ ਕੇ ਆਏ ਹਾਂ। ਇਸ ਤੋਂ ਬਾਅਦ ਹੁਣ ਅਸੀਂ ਦੁਬਾਰੇ ਫੇਰ ਜਿਹੜੇ ਉਹਨਾਂ ਦੇ ਵਾਹਣ ਪੱਧਰ ਕਰਨ ਚੱਲੇ ਹਾਂ। ਇਹਦੇ ਤਿੰਨ ਸ਼ਿਫਟਾਂ ਬਣਨਗੀਆਂ ਇਹਦੀਆਂ। ਇੱਕ ਟਰੈਕਟਰ ਜਿਨ੍ਹਾਂ ਨੂੰ ਉਧਰੋਂ ਮਸ਼ੀਨਾਂ ਮਿਲ ਗਈਆਂ, ਉਹਨਾਂ ਟਰੈਕਟਰਾਂ ਨੇ ਉਹਨਾਂ ਦੀ ਭਰਾਵਾਂ ਦੀ ਬਿਜਾਈ ਕਰਨ ਲੱਗਣਾ। ਜਿਹਦੇ ਕੋਲੇ ਸਾਧਨ ਨਹੀਂ, ਸਾਧਨ ਨਾਲ ਤਾਂ ਆਪਦਾ ਆਪੇ ਬੀਜ ਲੂ, ਜਿਹਦੇ ਕੋਲੇ ਸਾਧਨ ਨਹੀਂ ਉਹਨਾਂ ਦੀ ਬਿਜਾਈ ਵੀ ਕਰਨੀ ਹੈ। ਇੱਕ ਟਰੈਕਟਰ ਟਰਾਲੀਆਂ ਪਾਈਆਂ ਹੋਈਆਂ ਲਿਫਟ ਵਾਲੀਆਂ, ਨੇੜਿਓਂ ਰੇਤਾ ਹੈ ਨਹੀਂ, ਕਿਉਂਕਿ ਜਿੰਨਾ ਪਾਣੀ ਦਾ ਦਬਾਅ ਸੀ ਰੇਤਾ ਬਹੁਤ ਦੂਰ ਜਾ ਵੜਿਆ, ਕਿਤੇ ਬਹੁਤ 4-4 ਫੁੱਟ ਚੜ੍ਹਾਤਾ। ਉਹ 2 ਕਿਲੋਮੀਟਰ 4 ਕਿਲੋਮੀਟਰ ਦੇ ਜਿਹੜੇ ਸੰਨ ਤੇ ਰੇਤਾ ਮਿਲੂਗਾ, ਜਿਹੜੇ ਟੋਏ ਉਹਨਾਂ ਦੇ ਰਹਿੰਦੇ ਆ ਭਰਾਵਾਂ ਦੇ, ਆਪਦੇ ਖੇਤ ਚੋਂ ਨਹੀਂ ਭਰੇ ਗਏ, ਉਹ ਟੋਏ ਵੀ ਭਰਾਂਗੇ।
ਤੇ ਬਾਕੀਆਂ ਦੇ ਮਗਰ ਕਰਾਹ ਹੈ, ਜਿਹਨਾਂ ਦੀ ਕੋਈ ਉੱਥੇ ਹੀ ਪੱਧਰ ਕਰਨ ਵਾਲੀ ਹੈ ਖਲਾਰ ਖਲੂਰ ਕੇ, ਉਹ ਅਸੀਂ ਕਰਾਹਾਂ ਨਾਲ ਵੀ ਪੱਧਰ ਕਰਾਂਗੇ। ਇਹਦੀਆਂ 3 ਸ਼ਿਫਟਾਂ ਬਣਨੀਆਂ, ਇਹ ਲਗਭਗ ਅਸੀਂ 125 ਟਰੈਕਟਰ ਲਿਜਾ ਰਹੇ ਹਾਂ।
ਤੇ ਇੱਕ ਜਿਹੜਾ ਹੁਣ ਫਾਜ਼ਿਲਕੇ ਵਾਲੇ ਪਾਸੇ ਜਾ ਰਹੇ ਜੀ, ਕਿਹੜਾ ਏਰੀਆ ਜ਼ਿਆਦਾ ਪ੍ਰਭਾਵਿਤ ਆ ਜੀ ਜਿੱਥੇ ਹੁਣ ਤੁਸੀਂ ਜਾਓਗੇ? ਜ਼ਿਆਦੇ ਹਾਲਾਤ ਮਾੜੇ।
ਦੇਖੋ, ਤੁਸੀਂ ਜੇ ਉਧਰ ਗਏ ਹੋ, ਜਿਹੜਾ ਕਾਂਵਾਂ ਵਾਲੇ ਪੱਤਣ ਤੋਂ ਲੈ ਕੇ ਉੱਥੇ ਕਾਂਵਾਂ ਵਾਲੇ ਪੱਤਣ ਦੇ ਨਾਲ ਉਰਲੇ ਪਾਸੇ ਬੰਨ੍ਹ ਹੈ, ਉਰਲਾ ਪਾਸਾ ਸਾਰਾ ਸੇਫ ਹੈ, ਪਰਲਾ ਪਾਸਾ ਸਾਰਾ ਦਾ ਸਾਰਾ ਪੂਰੀ ਤਰ੍ਹਾਂ ਡੁੱਬਿਆ ਹੋਇਆ ਹੈ। ਜਿਹੜੇ ਉਧਰ ਕੋਈ ਘਰ ਸੀ, ਖੇਤਾਂ 'ਚ ਘਰ ਸੀਗੇ, ਉਹਨਾਂ ਨੂੰ ਢਾਣੀਆਂ ਬੋਲਦੇ ਆ, ਉਹ ਤਾਂ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਸੀਗੇ। ਕੁਝ ਪਿੰਡ ਉਹਨਾਂ ਨੇ ਜਿਹੜੇ ਥੋੜ੍ਹੇ ਉੱਚੇ ਵੀ ਸੀਗੇ, ਬੰਨ੍ਹ ਬੁੰਨ ਲਾ ਕੇ ਕੁਛ ਨਾ ਕੁਛ ਬਚੇ ਹੈ। ਜਿਹੜੇ ਭਰਾ ਬੰਨ੍ਹ ਤੋਂ ਉਰੇ ਵੀ ਬੈਠੇ ਆ, ਜ਼ਮੀਨ ਉਹਨਾਂ ਦੀ ਵੀ ਪਰੇ ਹੈਗੀ ਹੈ, ਉਹ ਜ਼ਮੀਨ ਉਹਨਾਂ ਦੀ ਵੀ ਡੁੱਬੀ ਹੈ, ਘਰ ਪਸ਼ੂ ਵਗੈਰਾ ਸਾਰਾ ਦੂਜਾ ਨੁਕਸਾਨ ਉਹਨਾਂ ਦਾ ਭਾਵੇਂ ਬਚ ਗਿਆ। ਅਸੀਂ ਜਾਣੀ ਕਾਂ ਵਾਲੇ ਪੱਤਣ ਤੋਂ ਪਰੇ ਜਿਹੜਾ ਸਾਰਾ ਏਰੀਆ ਪ੍ਰਭਾਵਿਤ ਹੈ, ਉਹ ਸਾਰੇ ਏਰੀਏ ਅਸੀਂ ਜਾ ਰਹੇ ਹਾਂ। ਘੱਟੋ ਘੱਟ ਉਹ 25-30 ਪਿੰਡ ਬਣਦੇ ਆ, ਕੋਈ ਛੋਟਾ ਕੋਈ ਵੱਡਾ ਹੈ। ਢਾਣੀਆਂ ਨੂੰ ਵੀ ਛੋਟੀਆਂ ਛੋਟੀਆਂ ਨੂੰ ਮਤਲਬ ਢਾਣੀਆਂ ਕਹਿੰਦੇ ਆ, ਕਿਤੇ 20 ਘਰ ਆ, ਕਿਤੇ 30 ਘਰ ਆ, ਕਿਤੇ 4, 5, 10 ਘਰ ਵੀ ਆ, ਉਹਨਾਂ ਨੂੰ ਵੀ ਢਾਣੀ ਬੋਲ ਦਿੰਦੇ ਆ। ਉਹਨਾਂ ਸਾਰਿਆਂ ਦੀ ਅਸੀਂ ਲਗਾਤਾਰ ਮਦਦ ਕਰ ਰਹੇ ਹਾਂ।
ਤੇ ਇੱਕ ਇਹਦੇ 'ਚ ਜਿਹੜੀ ਜਥੇਬੰਦੀ ਨਾਲ ਉਹ ਲੋਕ ਜੁੜੇ ਆ ਪਹਿਲਾਂ ਦੇ ਕਿ ਕਿਵੇਂ ਹੁਣ ਉਧਰਲੇ ਪਾਸੇ ਕਿਵੇਂ?
ਦੇਖੋ, ਮੇਨਲੀ ਜਿਹੜਾ ਕਾਂਵਾਂ ਵਾਲੇ ਪੱਤਣ ਦੇ ਉਧਰ ਆ ਗਿਆ, ਇਹ ਫਾਜ਼ਿਲਕਾ ਬਲਾਕ ਹੈ, ਫਾਜ਼ਿਲਕਾ ਜ਼ਿਲ੍ਹੇ ਦਾ ਫਾਜ਼ਿਲਕਾ ਬਲਾਕ ਹੈ। ਹੋਰ ਕਿਸੇ ਜਥੇਬੰਦੀ ਉੱਥੇ ਕੁਛ ਹੋਵੇ ਸਾਨੂੰ ਨਹੀਂ ਪਤਾ। ਸਾਡਾ ਉਸ ਏਰੀਏ 'ਚ ਕੋਈ ਕਮੇਟੀ ਨਹੀਂ ਹੈਗੀ, ਸਾਡਾ ਕੋਈ ਸੰਪਰਕ ਨਹੀਂ ਸੀ ਨਾ। ਅਸੀਂ ਇਸ ਕਰਕੇ ਗਏ ਵੀ ਉੱਥੇ ਜੇ ਸਾਡੀ ਜਥੇਬੰਦੀ ਉੱਥੇ ਕਿਉਂ ਜਾਈਏ, ਇਹ ਮਾਮਲਾ ਹੀ ਨਹੀਂ ਹੈਗਾ। ਅਸੀਂ ਤਾਂ ਕੋਈ ਪੀੜਤ ਹੋਵੇ, ਉਹ ਪੀੜਤ ਦੀ ਅਸੀਂ ਮਦਦ ਕਰਦੇ ਹਾਂ। ਲੋਕਾਂ ਮੂਹਰੇ ਝੋਲੀ ਕਰ ਲੈ ਕੇ ਜਾਂਦੇ ਹਾਂ, ਲੋਕਾਂ ਨੇ ਝੋਲੀ 'ਚ ਸਾਨੂੰ ਦਾਨ ਪਾਤਾ, ਉਹਨਾਂ ਦੀਆਂ ਕੀ ਲੋੜਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਪੰਜਾਬ ਸਰਕਾਰ ਦਾ ਕੀ ਰਵੱਈਆ? ਲੋਕ ਦੱਸਦੇ ਹੋਣੇ ਆ, ਤੁਸੀਂ ਜਾਂਦੇ ਹੋ, ਪੰਜਾਬ ਸਰਕਾਰ ਨੇ ਕਿੰਨੀ ਕੁ ਮਦਦ ਕੀਤੀ ਉਹਨਾਂ ਲੋਕਾਂ ਦੀ?
ਦੇਖੋ, ਪੰਜਾਬ ਸਰਕਾਰ ਨੇ ਡਿੱਕੇ ਤਾਂ ਉਡਾਏ ਐ, ਮਦਦ ਨਹੀਂ ਕੀਤੀ। ਡਿੱਕੇ ਉਡਾਉਣ ਦਾ ਜੇ ਕਹਿਣਾ ਹੋਵੇ ਵੀ ਜਿਹੜਾ ਕੋਈ ਬੰਦਾ ਡੁੱਬ ਗਿਆ ਉਹਨੂੰ ਮਦਦ ਕਰਨ ਦੀ ਲੋੜ ਹੁੰਦੀ ਹੈ। ਆਹ ਡੀਜ਼ਲ ਹੁਣ ਫਾਲਤੂ ਮੱਚ ਰਿਹਾ ਹੈ ਇਹਨਾਂ ਦੇ ਹੜ੍ਹ ਲਿਆਂਦਿਆਂ ਕਰਕੇ, ਇਹਦੇ 54 ਰੁਪਏ ਲੀਟਰ ਮਗਰ ਟੈਕਸ ਲਈ ਜਾਂਦੇ ਆ ਉਹ। ਜਣ ਦੀ 2 ਗੁਣਾ ਟੈਕਸ ਹੈ, 1 ਗੁਣਾ ਤੇਲ ਦਾ ਅਸਲ ਖਰਚਾ ਹੈ। ਜਿੱਥੇ ਇੱਕ ਟਰੈਕਟਰ ਚੱਲਣਾ, ਇਹ ਸਾਡੇ ਦੇ 3 ਟਰੈਕਟਰ ਚੱਲ ਸਕਦੇ ਸੀ ਓਨੇ ਪੈਸਿਆਂ 'ਚ ਹੀ। ਉਹ ਜੇਬ ਕੱਟਣੋਂ ਨਹੀਂ ਹਟੇ। ਅਸੀਂ ਬਹੁਤ ਬੇਨਤੀਆਂ ਕੀਤੀਆਂ ਸਾਰੇ ਅੱਡੋ ਅੱਡੀ ਮਾਧਿਅਮਾਂ ਰਾਹੀਂ, ਤੁਹਾਡੇ ਰਾਹੀਂ ਵੀ ਕੀਤੇ, ਕਹਿਣੇ ਅਸੀਂ ਵੀ ਆਹ ਭਾਈ ਜੇ ਹਜੇ ਵੀ ਕਰ ਦਿੰਦੇ ਲੋਕਾਂ ਦਾ ਫਾਇਦਾ ਹੋ ਜਾਂਦਾ। ਉਦੋਂ ਬਾਅਦ ਉਹਨਾਂ ਨੇ 20,000 ਕਿਹਾ ਕਿੱਲੇ ਦਾ। ਸਾਡੀ ਜਿੰਨੀ ਕੁ ਜਾਣਕਾਰੀ ਆ, ਅਜਨਾਲੇ ਵੰਡਣ ਗਏ, ਮੁੱਖ ਮੰਤਰੀ ਗਿਆ, ਉੱਥੋਂ ਦੀ ਅਸੀਂ ਤਾਂ ਵੀਡੀਓ ਸੁਣੀ ਹੈ ਵੀ ਇਹ ਆਪਦੇ ਚਹੇਤਿਆਂ ਨੂੰ ਦੇ ਗਏ ਔਰ ਕਿਸੇ ਨੂੰ ਨਹੀਂ ਦਿੱਤਾ। ਇਸ ਏਰੀਏ ਸਾਨੂੰ ਕਿਸੇ ਨੇ ਨਹੀਂ ਕਿਹਾ ਵੀ ਸਾਨੂੰ ਭਾਈ 20,000 ਕਿੱਲੇ ਦਾ ਮਿਲ ਗਿਆ। ਹੁਣ ਦੱਸੋ, 79 ਸਾਲ ਹੋ ਗਏ 80 ਆਜ਼ਾਦ ਹੋਇਆਂ ਨੂੰ, ਹਜੇ ਵੀ ਹੜ੍ਹ ਮਾਰੀ ਜਾਂਦੇ ਐ, ਹਜੇ ਵੀ ਇਹ ਕੱਚੇ ਬੰਨ੍ਹ ਕਿਉਂ ਐ? ਅੱਜ ਐਡੀ ਵੱਡੀ ਭਾਰਤਮਾਲਾ ਨਿਕਲ ਸਕਦੀ ਹੈ, 22,000 ਏਕੜ ਦਾ ਰਕਬਾ ਰੋਕ ਲਿਆ ਨੇ ਪੰਜਾਬ ਦਾ। ਪੰਜਾਬ ਨੂੰ ਕੀ ਲੋੜ ਸੀ ਇਸ ਭਾਰਤਮਾਲਾ ਦੀ ਕੋਈ ਲੋੜ ਨਹੀਂ ਸੀ। ਪੰਜਾਬ 'ਚ ਸੜਕਾਂ ਬਹੁਤ ਹੈ, ਜਾਂ ਉਹ ਚੌੜੀਆਂ ਕਰਨ ਵਾਲੇ ਜਾਂ ਮੁਰੰਮਤ ਭਾਲਦੀਆਂ। ਪੰਜਾਬ ਦਾ ਸਰਦਾ ਸੀ ਉਹਦੇ ਨਾਲ। ਤੇ ਜੇ ਭਾਰਤਮਾਲਾ ਤੋਂ 1 ਕਿਲੋਮੀਟਰ ਕਰਨਾ ਹੈ, ਉਹਨੂੰ 32 ਕਰੋੜ ਦਿੰਦੇ ਆ। ਫਿਰ 32 ਕਰੋੜ ਦਾ ਜੇ ਕਿਲੋਮੀਟਰ ਪੱਕਾ ਕਰਨਾ ਹੋਵੇ, ਲੱਗਦਾ ਨਹੀਂ। ਅਸੀਂ ਉਹ ਸਾਰੇ ਏਰੀਏ ਦਾ ਭੇਤੀ ਹੋਏ ਆ। ਗੁਲਾਬਾ ਭੈਣੀ ਹੈ, ਜਿੱਥੋਂ ਆਏ ਵਾਰ ਬੰਨ੍ਹ ਟੁੱਟਦਾ ਹੈ। ਕੀ ਉਹ ਜਿੱਥੋਂ ਆਏ ਵਾਰ ਬੰਨ੍ਹ ਟੁੱਟਦਾ, ਉਹ ਪੱਕਾ ਨਹੀਂ ਹੋ ਸਕਦਾ? ਜੇ ਸਾਰਾ ਨਹੀਂ ਹੁੰਦਾ, ਜਿੱਥੋਂ ਐਂ ਖਸਤਾ ਹਾਲਤ ਹੈ, ਜਿੱਥੇ ਪਾਣੀ ਦਾ ਦਬਾਅ ਵੱਧਦਾ ਹੈ, ਉਹਨੂੰ ਤਾਂ ਪੱਕਾ ਘੱਟੋ ਘੱਟ ਕਰ ਹੀ ਸਕਦੇ ਆ ਕੰਕਰੀਟ ਦਾ, ਤੇ ਉਹ ਤੇ 32 ਕਰੋੜ ਲੱਗਦਾ ਨਹੀਂ ਹੈਗਾ। ਪਰ ਸਰਕਾਰ ਦਾ ਮਸਲਾ ਕੀ ਹੈ ਵੀ ਲੋਕਾਂ ਨੂੰ ਡੁਬੋ ਕੇ, ਲੋਕਾਂ ਨੂੰ ਇਹੋ ਜਿਹੀ ਹਾਲਤ 'ਚ ਭੇਜ ਕੇ ਕਿ ਇਹਨਾਂ ਦੀ ਜ਼ਮੀਨ ਵੀ ਲੈਣੀ ਹੈ, ਇਹਨਾਂ ਦੇ ਪਾਣੀ ਤੇ ਵੀ ਕਬਜ਼ਾ ਕਰਨਾ ਹੈ, ਕਾਰਪੋਰੇਟਾਂ ਨੂੰ ਸਮਾਉਣਾ ਹੈ। ਜਿਹਨਾਂ ਦੀਆਂ ਨੀਤੀਆਂ ਉਹ ਲਾਗੂ ਹੋ ਰਹੀਆਂ ਵੀ ਲੋਕਾਂ ਤੋਂ ਖੋਹ ਕੇ ਸਾਰਾ ਕੁਝ ਕਾਰਪੋਰੇਟਾਂ ਨੂੰ ਸਮਾਉਣਾ ਹੈ। ਉਹਦੇ ਤਹਿਤ ਹੀ ਉਹ ਜਿਹੜਾ ਲੈਂਡ ਐਂਡ ਪੂਲ ਦੀ ਨੀਤੀ ਲਿਆਂਦੀ ਸੀ। ਹੁਣ ਉਹ ਬਿਜਲੀ ਬੋਰਡ ਦੀ ਜ਼ਮੀਨ ਵੇਚਣ ਲੱਗੇ ਹੋਏ ਆ। ਪਟਿਆਲੇ ਦਾ ਕਹਿੰਦੇ ਬਣਾ ਲਿਆ ਜੀ ਉਹਨਾਂ ਨੇ ਸਾਰਾ ਕੁਝ, 100 ਕਿੱਲਾ ਪਤਾ ਨਹੀਂ 90 ਕਿੱਲੇ ਹੈ, ਉਹ ਦੇਣ ਦੀ ਤਿਆਰੀ ਕਰ ਲਈ, ਹੋਰਾਂ ਦੀ ਨਿਸ਼ਾਨਦੇਹੀ ਕਰੀ ਜਾਂਦੇ ਆ। ਜਿਹਨਾਂ ਦੀ ਲੋਕਾਂ ਤੋਂ ਖੋਹਣ ਲੱਗੇ ਆ, ਲੋਕਾਂ ਨੂੰ ਦੇਣ ਵਾਲੀ ਜਿਹੜੀ ਗੱਲ ਹੈ, ਉਹ ਪ੍ਰਚਾਰ ਬਥੇਰਾ ਹੈ, ਖੁਆਰੀ ਬਿਆਨ ਬਥੇਰੇ ਆ, ਕਹਿਣ ਨੂੰ ਗੱਲਾਂ ਬਥੇਰੀਆਂ, ਪਰ ਹਕੀਕਤ 'ਚ ਸਾਡੇ ਹਿਸਾਬ ਨਾਲ ਤਾਂ ਕੁਝ ਦਿਸਦਾ ਨਹੀਂ।
ਇਹ ਫਿਰ ਕਿਵੇਂ ਕਰਦੇ ਹੋ ਜੀ? ਜਿਵੇਂ ਜਦੋਂ ਲਗਾਤਾਰ ਉਦੋਂ ਤੋਂ ਸ਼ੁਰੂਆਤ ਕੀਤੀ ਹੈ ਤੁਸੀਂ, ਅਜੇ ਵੀ ਚੱਲੀ ਜਾਂਦਾ, ਤੇ ਇਹ ਜਿਹੜਾ ਇਕੱਠਾ ਕਰਦੇ ਆ ਰਾਸ਼ਨ, ਜਿਵੇਂ ਪਹਿਲਾਂ ਇਕੱਠਾ ਕੀਤਾ, ਤੇ ਹੁਣ ਤੁਸੀਂ ਕਿੰਨੇ ਕੁ ਟਰੈਕਟਰ ਜਾ ਰਹੇ ਆ ਤੇ ਕਿ ਆਪਣਾ ਬਠਿੰਡੇ ਜਾ ਰਿਹਾ ਕਿ ਨਾਲ ਮਾਨਸਾ ਵੀ ਜਾਏ?
ਇਹ ਸਾਰੇ ਜਿਹੜੇ ਜ਼ਿਲ੍ਹੇ ਇੱਧਰ ਲਾਏ ਸੀ, ਮਾਨਸਾ ਦੇ ਵੀ ਹੈ, ਬਠਿੰਡੇ ਦੀ ਵੀ ਹੈ, ਫਰੀਦਕੋਟ ਵੀ ਹੈ, ਮੁਕਤਸਰ ਵੀ ਹੈ, ਕੁਛ ਉਧਰੋਂ ਬਰਨਾਲੇ ਦੇ ਟਰੈਕਟਰ ਵੀ ਇੱਧਰ ਆ ਰਹੇ ਹੈ। ਪਹਿਲਾਂ ਵੀ ਅਸੀਂ ਇਹਨਾਂ ਸਾਰੇ ਜ਼ਿਲ੍ਹਿਆਂ ਚੋਂ ਟਰੈਕਟਰ ਲੈ ਕੇ ਗਏ ਆ। ਅਸੀਂ ਜਦੋਂ ਪਹਿਲਾਂ ਉਹਨਾਂ ਲੋਕਾਂ ਦੀ ਮਦਦ ਕਰਨੀ ਸੀ, ਅਸੀਂ ਉਹਨਾਂ ਕੋਲੇ ਖਾਲੀ ਹੱਥ ਗਏ ਆ ਵੀ ਕੁਛ ਨਹੀਂ ਭਾਈ ਲੈ ਕੇ ਆਏ ਅਸੀਂ, ਅਸੀਂ ਤੁਹਾਡੀ ਮਦਦ ਕਰਾਂਗੇ ਜ਼ਰੂਰ। ਉਹ ਤਾਂ ਕਹਿੰਦੇ ਹੋਣਗੇ ਵੀ ਜਿਵੇਂ ਕੋਈ ਹੋਰ ਭਾਈ ਬੋਲ ਕੇ ਤੁਰ ਜਾਂਦੇ, ਇਹ ਵੀ ਤੁਰ ਗਏ ਹੋਣਗੇ। ਉਹ ਤਾਂ ਹੁਣ ਉਹਨੂੰ ਲੱਗਦਾ ਵੀ ਯਾਰ ਜਿਹੜੀ ਤੁਸੀਂ ਗੱਲ ਕਹੀ ਸੀ ਪੁਗਾ ਰਹੇ ਹੋ। ਅਸੀਂ 8 ਟੀਮਾਂ ਲਾਈਆਂ ਉਹਨਾਂ ਪਿੰਡਾਂ 'ਚ, ਕੱਲੇ ਕੱਲੇ ਦੀ ਲਿਸਟ ਬਣਾਈ ਕਿ ਉਹਦਾ ਨਾਂ ਕੀ ਹੈ, ਪਿਓ ਦਾ ਨਾਂ ਕੀ ਹੈ, ਉਹ ਜੀ ਕਿੰਨੇ ਹੈ, ਉਹਦੇ ਕੋਲੇ ਪਸ਼ੂ ਕਿੰਨੇ ਹੈ, ਉਹਦੇ ਕੋਲੇ ਜ਼ਮੀਨ ਕਿੰਨੀ ਹੈ, ਉਹਦੇ ਕੋਈ ਪਸ਼ੂ ਦਾ ਜਾਂ ਬੰਦੇ ਦਾ ਕੋਈ ਜਾਨੀ ਨੁਕਸਾਨ ਹੋਇਆ, ਕੋਈ ਘਰ ਦਾ ਕਿੰਨਾ ਨੁਕਸਾਨ ਹੋਇਆ, ਉਹ ਬਕਾਇਦਾ ਪੂਰੀ ਤਰ੍ਹਾਂ ਬਰੀਕੀ 'ਚ ਲਿਸਟ ਬਣੀ ਹੋਈ ਹੈ ਸਾਡੇ ਕੋਲੇ। ਉਹਦੇ ਕਰਕੇ ਅਸੀਂ ਜਦੋਂ ਪਹਿਲਾਂ ਕਣਕ ਵੰਡੀ ਹੈ, ਜਿੰਨੇ ਕਿ ਸਾਡੇ ਕੋਲੇ ਕਣਕ ਦੇਣ ਦੀ ਹਾਲਤ ਸੀਗੀ, ਅਸੀਂ ਪ੍ਰਤੀ ਜੀ ਗੱਟਾ 2.5 ਕਿੱਲਿਆਂ ਤੱਕ ਦਿੱਤਾ ਹੈ, ਬੇਜ਼ਮੀਨਾਂ ਤੋਂ ਲੈ ਕੇ 2.5 ਕਿੱਲਿਆਂ ਤੱਕ ਦਿੱਤਾ ਹੈ। ਹੁਣ ਅਸੀਂ ਬੀ ਵੰਡ ਕੇ ਆਏ ਹਾਂ, ਚਾਹੇ ਕਿਸੇ ਕੋਲੇ ਕਨਾਲ ਸੀ, ਕਨਾਲ ਤੋਂ ਲੈ ਕੇ 9 ਕਿੱਲਿਆਂ ਦੇ ਜ਼ਮੀਨ ਦੇ ਮਾਲਕਾਂ ਤੱਕ ਅਸੀਂ ਪ੍ਰਤੀ ਗੱਟਾ 1 ਕਿੱਲੇ ਮਗਰ, ਜਿਹਦੇ ਕੋਲੇ 9 ਕਿੱਲੇ ਉਹਨੂੰ 9 ਗੱਟੇ ਦਿੱਤੇ ਹੈ, ਜਿਹਦੇ ਕੋਲੇ ਅੱਧੀ 4 ਕਨਾਲਾਂ ਸੀ ਉਹਨੂੰ ਅੱਧਾ ਗੱਟਾ ਦਿੱਤਾ ਹੈ, ਜੇ ਕੋਲੇ 5-6 ਕਨਾਲਾਂ ਹੋ ਗਏ ਉਹਨੂੰ ਪੂਰਾ ਗੱਟਾ ਦਿੱਤਾ ਹੈ, ਜੇ ਕਿਸੇ ਕੋਲੇ 2 ਕਨਾਲ ਸੀ ਉਹਨੂੰ ਵੀ ਅੱਧਾ ਗੱਟਾ ਦਿੱਤਾ ਹੈ। ਵੀ ਇੰਨੀ ਹੁਣ ਪਸੇਰਿਆਂ 'ਚ ਤੁਸੀਂ ਤਕਸੀਮ ਕਿਵੇਂ ਕਰੋ? ਇਸ ਰੂਪ 'ਚ ਅਸੀਂ ਸਾਰੇ ਬੀ ਵੰਡ ਕੇ ਆਏ ਹਾਂ।
ਉਦੋਂ ਪਹਿਲਾਂ ਟਰੈਕਟਰ ਗਏ ਹੋਏ, ਇਸ ਟਰੈਕਟਰਾਂ ਦੇ ਨਾਲ ਜਿਹੜੀ ਉਹਦੀ ਲਗਭਗ ਕੋਈ ਟੋਏ ਹੈ, ਪੱਧਰ ਕਰਨ ਵਾਲੀ ਹੈ, ਉਹ ਹੋ ਜਾਊਗੀ। ਜਿੱਥੇ ਹਜੇ ਵੀ ਪਾਣੀ ਖੜਾ ਹੈ, ਉਹਦਾ ਕੁਝ ਨਹੀਂ ਬਣਨਾ ਵੀ ਉਹਦੀ ਹਾਲਤ ਕੀ ਹੈ, ਉਹਦਾ ਪਾਣੀ ਸੁੱਕੇ ਤੋਂ ਵਾਹਣਾਂ ਦਾ ਪਤਾ ਲੱਗੂ। ਜਾਂ ਜਿੱਥੇ ਘੱਟੋ ਘੱਟ ਖਾਸ ਕਰਕੇ ਦੁੰਨਾ ਨਾਨਕ ਪਿੰਡ ਹੈ, ਉਸ ਏਰੀਏ 'ਚ ਬਹੁਤ ਵੱਡੀ ਪੱਧਰ ਤੇ ਰੇਤਾ ਚੜ੍ਹਿਆ ਹੋਇਆ ਹੈ ਤੇ ਉਹ ਠੇਕੇਦਾਰ ਨੂੰ ਲੁਟਾਉਣ ਖਾਤਰ ਜਦੋਂ ਦੀ ਸਰਕਾਰ ਨੇ ਐਲਾਨ ਕਰਤਾ ਵੀ ਇਹ 15 ਦਸੰਬਰ ਤੱਕ ਚੱਕ ਲਓ, ਇਹ 15 ਦਸੰਬਰ ਤੱਕ ਕੋਈ ਖੜਾਉਣੇ ਆ, ਕੋਈ ਚੱਕ ਕੇ ਲੈ ਜੇ, ਅਕਸਰ ਨੂੰ ਮਿੱਟੀ ਚੱਕਣੀ ਹੈ, ਉਹਦੇ ਚੋਂ ਅਗਲੇ ਕਹਿੰਦੇ ਵੀ ਉਸ ਤੋਂ ਬਾਅਦ ਚੱਕਣ ਨਹੀਂ ਦੇਣੀ। ਉਹ ਠੇਕੇਦਾਰ ਜਿਵੇਂ ਜੇ ਕੋਈ ਚੱਕਦਾ ਹੈ, ਕਿਸੇ ਨੂੰ 200 ਦਿੱਤਾ, ਕਿਸੇ ਨੂੰ 300 ਟਰਾਲੀ ਦਾ ਦਿੱਤਾ, ਆਪ ਉਹਨੂੰ ਜਮ੍ਹਾਂ ਵੀ ਕਰੀ ਜਾਂਦੇ ਹੈ, ਦੂਰ ਭੇਜ ਕੇ ਉਹੀ ਟਰਾਲੀ ਕਹਿੰਦੇ 40,000 ਦੀ ਵਿਕਦੀ ਹੈ, ਜਿਹਨੂੰ ਕਿਸਾਨ ਨੂੰ 300 ਜਾਂ 500 ਦਿੰਦੇ ਹੈ ਚੰਗੇ ਰੇਤੇ ਦਾ।
ਇਹਨਾਂ ਨੇ ਜਿਹੜੀ ਉਹ ਰੇਤੇ ਬਾਰੇ ਸਰਕਾਰ ਨੇ ਬਿਆਨ ਦਿੱਤਾ ਸੀ ਵੀ ਉਹ ਸਰਕਾਰ ਕਿਸਾਨ ਦਾ ਹੋਊਗਾ ਜਿਹਦਾ ਮਤਲਬ ਖੇਤ ਹੋਊ।
ਇਹ ਫਿਰ ਉਹਦਾ ਸਮਾਂ ਮਿੱਥਤਾ ਨਾ ਨਾਲ, ਪਹਿਲਾਂ ਤਾਂ 15 ਨਵੰਬਰ ਹੀ ਮਿੱਥਿਆ ਸੀਗਾ, ਦੁਬਾਰੇ ਲੱਗਿਆ ਰੌਲਾ ਰੂਲਾ ਪਿਆ, ਉਹ ਦਸੰਬਰ ਕਰਤਾ 15। ਨਹੀਂ ਤਾਂ ਉਹ ਜੇ ਸਾਲਾਂ ਬੱਧੀ ਦੀ ਗੱਲ ਹੈ, ਫਿਰ ਸਾਲਾਂ ਬੱਧੀ ਉਹਨਾਂ ਦੇ ਖੇਤ 'ਚ ਰੇਤਾ ਆ ਤਾਂ ਪਾ ਤਾ ਤੁਸੀਂ, ਫਿਰ ਉਹ ਜਦੋਂ ਮਰਜ਼ੀ ਚੱਕ ਲੈ, ਜਦੋਂ ਉਹਦੀ ਹਾਲਤ ਹੋਊਗੀ।
ਅੱਜ ਕਿੰਨੇ ਕੁ ਫਿਰ ਜਾ ਰਹੇ ਟਰੈਕਟਰ ਜੀ ਸਾਰੇ?
ਅੱਜ ਅਸੀਂ ਲਗਭਗ 125 ਟਰੈਕਟਰ।
ਠੀਕ ਹੈ, ਧੰਨਵਾਦ। ਆ ਕਰਕੇ ਟਰੈਕਟਰ ਟਰਾਲੀਆਂ ਲੈ ਜਾ ਰਹੀਆਂ ਵੀ ਜਿਹੜੀ ਮਿੱਟੀ ਆ ਉੱਥੋਂ ਸਹਿ ਪਾਸਿਆਂ ਤੋਂ ਵੀ ਲਿਆਉਣੀ ਪੈਣੀ ਹੈ। ਸੋ ਇਹ ਤਿਆਰੀਆਂ ਜੀ। ਸੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਜੋ ਇਹ ਪਹਿਲਾਂ ਹੀ ਜਥੇਬੰਦੀ ਵੱਲੋਂ ਜੋ ਉਪਰਾਲਾ ਕੀਤਾ ਗਿਆ ਸੀਗਾ, ਜਿਹੜੇ ਹੜ੍ਹ ਪੀੜਤਾਂ ਲਈ ਪਹਿਲਾਂ ਉਹਨਾਂ ਲਈ ਰਾਸ਼ਨ ਤੇ ਉਸ ਤੋਂ ਬਾਅਦ ਉਹਨਾਂ ਦੀ ਕਣਕ ਦੀ ਬਿਜਾਈ ਤੇ ਉਹਨਾਂ ਦੇ ਜ਼ਮੀਨਾਂ ਵਿੱਚ ਕਰਾਹੇ ਲਾਉਣੇ, ਕਿਉਂਕਿ ਉੱਥੇ ਜਿਹੜੀ ਮਿੱਟੀ ਭਰ ਚੁੱਕੀ ਆ ਜ਼ਮੀਨਾਂ ਵਿੱਚ। ਇਹ ਫਾਜਿਲਕਾ ਵਾਲੇ ਪਾਸੇ ਕਾਵਾਂ ਵਾਲਾ ਪੱਤਣ ਆ, ਉਧਰਲੇ ਪਾਸੇ ਨੂੰ ਜਾ ਰਿਹਾ ਜਿਹੜਾ ਇਹ ਕਾਫਲਾ ਵੱਡਾ। ਸੋ ਲੜੀਵਾਰ ਜਿਵੇਂ ਜਿਵੇਂ ਡਿਊਟੀਆਂ ਲੱਗੀਆਂ ਕਿਸਾਨਾਂ ਦੀਆਂ, ਬਠਿੰਡਾ ਤੋਂ ਮਾਨਸਾ ਜ਼ਿਲ੍ਹਿਆਂ ਦੇ ਬਲਾਕਾਂ ਦੀਆਂ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਠਿੰਡਾ ਤੇ ਮਾਨਸਾ ਵੱਲੋਂ ਜੋ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਤੋਂ ਬਾਅਦ ਉਹਨਾਂ ਦੀਆਂ ਜਮੀਨਾਂ ਪੱਧਰੀਆਂ ਕਰਨ ਤੇ ਕਣਕ ਦੀ ਬਿਜਾਈ ਕਰਨ ਲਈ ਸ਼ੁਰੂ ਤੋਂ ਹੀ ਵਾਅਦਾ ਕੀਤਾ ਸੀ, ਉਹਦੇ ਲਈ ਅੱਜ ਬਠਿੰਡਾ ਮਲੋਟ ਰੋਡ ਤੋਂ ਰਵਾਨਾ ਜਾ ਰਹੀ ਹੈ ਦੂਜੀ ਖੇਪ। ਸੋ ਇਹਨਾਂ ਦੇ ਆਗੂ ਪਹੁੰਚੇ ਹੋਏ ਨੇ, ਕਰਾਹੇ ਲੈ ਕੇ ਜਾ ਰਹੇ ਨੇ ਤਾਂ ਕਿ ਉੱਥੇ ਜ਼ਮੀਨਾਂ ਪੱਧਰੀਆਂ ਕੀਤੀਆਂ ਜਾ ਸਕਣ। ਝੰਡਾ ਸਿੰਘ ਜੇਠੂਕੇ।
ਦੇਖੋ, ਅਸੀਂ ਜਦੋਂ ਹੜ੍ਹ ਆਇਆ ਨਾਲ ਦੀ ਨਾਲ ਹੀ ਅਸੀਂ ਜਿੱਦੇ ਹੜ੍ਹ ਆਇਆ ਪਹਿਲਾਂ ਹੀ ਅਸੀਂ ਇਹ ਬਣਾਇਆ, ਕਿਉਂਕਿ ਸਾਨੂੰ ਪਤਾ ਸੀਗਾ ਵੀ ਜਿਵੇਂ ਹੜ੍ਹ ਆਏ ਆ ਉਵੇਂ ਜਿਵੇਂ ਸੇਵਾ ਦਾ ਹੜ੍ਹ ਵੀ ਆਇਆ ਲੋਕਾਂ ਦਾ। ਇਹ ਹੜ੍ਹ ਨੇ ਉੱਤਰ ਜਾਣਾ ਤੇ ਲੋਕਾਂ ਦੀਆਂ ਤਕਲੀਫਾਂ 'ਚ ਵਾਧਾ ਹੋਣਾ। ਜਦੋਂ ਇਹ ਘਰਾਂ 'ਚ ਮੁੜ ਜਾਣਗੇ, ਘਰਾਂ 'ਚੋਂ ਪਾਣੀ ਉਤਰੂਗਾ, ਖੇਤਾਂ 'ਚੋਂ ਪਾਣੀ ਉਤਰੂਗਾ, ਉਦੋਂ ਕੌਣ ਬਾਂਹ ਫੜਦਾ? ਅਸੀਂ ਉਹਨਾਂ ਦਿਨਾਂ 'ਚ ਪਹਿਲਾਂ ਜਾ ਕੇ ਸਰਵੇ ਕੀਤਾ ਸਾਰੇ ਏਰੀਆਂ ਦਾ। ਸਰਵੇ ਕਰਨ ਵੇਲੇ ਲੋਕਾਂ ਨਾਲ ਵਾਅਦੇ ਕੀਤੇ ਵੀ ਅਸੀਂ ਯਾਰ ਤੁਹਾਡੀਆਂ ਕਣਕਾਂ ਬੀਜਣ ਤੱਕ, ਤੁਹਾਡੇ ਖੇਤਾਂ ਵਿੱਚ ਹਰਿਆਲੀ ਜਿੰਨਾ ਚਿਰ ਲਹਿਰਾਉਂਦੇ ਲਹਿਰਾਉਂਦੇ ਖੇਤ ਨਹੀਂ ਵਹਿੰਦੇ, ਓਨਾ ਚਿਰ ਅਸੀਂ ਤੁਹਾਡੀ ਮਦਦ 'ਚ ਲੱਗੇ ਰਹਾਂਗੇ। ਉਹਦੀ ਕੜੀ ਵਜੋਂ ਅਸੀਂ ਲੱਗੇ ਹੋਏ ਹਾਂ। ਪਹਿਲਾਂ ਭਾਵੇਂ ਸਰਵੇ ਕੀਤਾ, ਸਰਵੇ ਕਰਨ ਤੋਂ ਬਾਅਦ ਅਸੀਂ ਵੰਡ ਵੰਡਾਈ ਦਾ ਕੰਮ ਸ਼ੁਰੂ ਕੀਤਾ। ਖਾਣ ਵਾਸਤੇ ਕਣਕ ਦਿੱਤੀ ਜਿਹੜੀ ਲਗਭਗ ਇੱਧਰ ਫਾਜ਼ਿਲਕੇ ਏਰੀਏ ਦੀ ਮੈਨੂੰ ਵੱਧ ਪਤਾ, ਉਹ ਕੁੱਲ ਤਾਂ ਜ਼ਿਆਦੇ ਹੈ, 9300 ਗੱਟਾ ਤਾਂ ਅਸੀਂ ਇੱਧਰ ਵੰਡਤਾ ਖਾਣ ਵਾਲਾ। ਇਸੇ ਤਰ੍ਹਾਂ ਉਦੋਂ ਬਾਅਦ ਅਸੀਂ ਲੀੜਾ ਕੱਪੜਾ ਵੰਡਿਆ। ਉਹ ਲੀੜਾ ਕੱਪੜਾ ਵੰਡਣ ਤੋਂ ਬਾਅਦ ਤੂੜੀ ਵੀ ਵੰਡੀ ਆ ਅਸੀਂ, ਫਿਰ ਬੀਜ ਵੰਡਿਆ। ਉਦੋਂ ਬਾਅਦ ਪੂਰਾ ਹਫਤਾ ਅਸੀਂ ਟਰੈਕਟਰਾਂ ਦਾ ਲਾ ਕੇ ਆਏ ਆ, ਉਹਨਾਂ ਦੇ ਖੇਤ ਪੱਧਰ ਨਹੀਂ ਹੋਏ ਸੀ। ਅੱਜ ਫਿਰ ਅਸੀਂ ਜਾਣੀ ਜਿਹੜਾ ਰਹਿੰਦਾ ਕੰਮ ਉਹਨਾਂ ਦਾ ਖੇਤ ਪੱਧਰ ਕਰਨ ਵਾਲਾ, ਇੱਕ ਤਾਂ ਉਹਨਾਂ ਦੇ ਕੰਮ 'ਚ ਹੋਰ ਵਾਧਾ ਵੀ ਹੁਣ ਟਰਾਲੀਆਂ ਦਾ ਕੰਮ ਹੋਊ ਉੱਥੇ, ਟਰਾਲੀਆਂ ਨਾਲ ਲੈ ਕੇ ਚੱਲੇ ਹੋਏ ਆ ਅਸੀਂ, ਕਿਉਂਕਿ ਮਿੱਟੀ ਨੇੜੇ ਹੈ ਹੀ ਨਹੀਂ, ਹੁਣ ਟੋਇਆਂ ਦੇ ਮਿੱਟੀ ਦੂਰੋਂ ਲਿਆਉਣੀ ਪੈ ਸਕਦੀ ਹੈ। ਸਾਡਾ ਜੀ ਆ ਵੀ ਅਸੀਂ ਇੱਕ ਵੱਧ ਤੋਂ ਵੱਧ ਉਹਨਾਂ ਖੇਤਾਂ ਨੂੰ ਪੱਧਰ ਕਰਕੇ ਉਪਜਾਊ ਬਣਾ ਕੇ ਬੀਜਣਯੋਗ ਬਣਾ ਕੇ ਉਹਨਾਂ ਦੀ ਕਣਕ ਬੀਜ ਗਏ।
ਕਿੰਨੇ ਕੁ ਦਿਨਾਂ ਦਾ ਰੱਖਿਆ ਪ੍ਰੋਗਰਾਮ ਜਿਹੜਾ ਅੱਜ ਹੁਣ ਜਾ ਰਹੇ?
ਅਸੀਂ ਹਫਤੇ ਦਾ ਟੀਚਾ ਸਾਡਾ, ਹਾਂ, ਪਹਿਲਾਂ ਵੀ ਹਫਤਾ ਲਾ ਕੇ ਆਏ ਆ, ਰਾਹ ਦਾ ਦਿਨ ਵੱਖਰਾ ਹੈ।
ਇੱਕ ਹਫ਼ਤੇ ਦਾ।
ਅੱਜ ਅਸੀਂ ਜਾ ਕੇ ਠਹਿਰਾਂਗੇ ਉੱਥੇ, ਕੱਲ੍ਹ ਤੋਂ ਕੰਮ ਸ਼ੁਰੂ ਕਰਾਂਗੇ, ਪੂਰਾ ਹਫਤਾ ਉੱਥੇ ਲਾ ਕੇ ਫਿਰ ਵਾਪਸ ਆਵਾਂਗੇ।
ਤੇ ਜਦੋਂ ਪਹਿਲਾਂ ਤੁਸੀਂ ਜਿਹੜਾ ਕਰ ਰਹੇ ਹੋ ਸ਼ੁਰੂਆਤ ਪਹਿਲਾਂ ਹੀ ਕਰਤੀ ਸੀ ਜਦੋਂ ਦੁਬਾਰਾ ਕੀਤਾ ਸੀ। ਸਰਕਾਰਾਂ ਦਾ ਕੀ ਰਵੱਈਆ ਜੀ? ਸਰਕਾਰਾਂ ਦੇ ਲੋਕਾਂ 'ਚ ਜਾਂਦੇ ਆ, ਕਿੰਨਾ ਕੁ ਸਰਕਾਰਾਂ ਨਾਲ ਖੜਦੀ ਉਹਨਾਂ ਲੋਕਾਂ ਦੇ?
ਦੇਖੋ, ਸਰਕਾਰਾਂ ਦਾ ਬਹੁਤ ਨਿੰਦਣਯੋਗ ਰਵੱਈਆ। ਉਦੋਂ ਤੋਂ ਲੈ ਕੇ ਸਰਕਾਰਾਂ ਦੇ ਇਕੱਲੇ ਬਿਆਨਾਂ ਬਿਨਾਂ ਇਸ ਏਰੀਏ ਦੇ ਵਿੱਚ ਅਸੀਂ ਇੱਕ ਨਹੀਂ ਸੁਣਿਆ। ਉਧਰਲੇ ਪਾਸੇ ਕੇਜਰੀਵਾਲ ਗੱਪ ਮਾਰੀ ਜਾਂਦਾ, ਇੱਕ ਸੂਬੇ ਦੀਆਂ ਚੋਣਾਂ ਸੀ ਬਿਹਾਰ ਦੇ ਵਿੱਚ, ਕਹਿੰਦਾ ਭਗਵੰਤ ਮਾਨ ਦੀ ਸਰਕਾਰ ਨੇ, ਪੰਜਾਬ ਵਾਲੀ ਨੇ 50,000 ਹੈਕਟੇਅਰ ਜਾਣੀ 20,000 ਪਰ ਏਕੜ ਖਾਤਿਆਂ 'ਚ ਪਾਤਾ ਨਾਲ ਦੀ ਨਾਲ। ਤੇ ਤੁਸੀਂ ਮੀਡੀਆ ਵਾਲਿਓ, ਤੁਹਾਨੂੰ ਬੇਨਤੀ ਕਰਾਂਗੇ ਸਾਡੇ ਨਾਲ ਚੱਲ ਵੜੋ। ਸਾਰੇ ਏਰੀਏ ਦੇ ਵਿੱਚ ਇੱਕ ਵੀ ਕਿਸਾਨ ਨੂੰ ਜੇ 20,000 ਮਿਲਿਆ ਹੋਵੇ, ਜੋ ਸਾਡੇ ਨਾਲ ਮਰਜ਼ੀ ਕਰ ਲਓ, ਨਿਰਾ ਗੱਪ ਹੈ। ਇਦੋਂ ਗਾਹਾਂ ਇੰਨਾ ਰਵੱਈਆ ਮਾੜਾ ਆ। ਅਸੀਂ ਉਦੋਂ ਵੀ ਬੇਨਤੀ ਕਰੀ ਵੀ ਘੱਟੋ ਘੱਟ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਡੀਜ਼ਲ ਤੇ ਟੈਕਸ ਛੱਡ ਦੇ, ਅਸੀਂ 3 ਗੁਣਾ ਕੰਮ ਕਰ ਦਿਆਂਗੇ ਓਨੇ ਪੈਸਿਆਂ ਦੇ ਵਿੱਚ, ਉਹ ਵੀ ਨਹੀਂ ਛੱਡਿਆ। ਉਦੋਂ ਗਾਹਾਂ BSF ਦਾ ਉੱਥੇ ਘੇਰਾ ਹੈ, BSF ਨੂੰ ਪੰਜਾਬ ਸਰਕਾਰ ਬੇਨਤੀ ਨਹੀਂ ਕਰ ਸਕਦੀ ਵੀ ਭਾਈ ਜਿਹੜੇ ਉਹਨਾਂ ਦੇ ਤਾਰੋਂ ਪਾਰ ਖੇਤ ਆ ਉਹਨਾਂ ਨੂੰ ਪੱਧਰ ਕਰ ਲੈਣ ਦਿਓ, ਉਹ ਵੀ ਨਹੀਂ ਸਾਨੂੰ ਕਰਿਆ। ਅਸੀਂ ਉੱਥੇ ਇੱਕ ਜਮਾਂ ਹੀ 1.5 ਕਿੱਲਾ ਆਏ ਸੀ, ਤਾਰੋਂ ਅੰਦਰ ਵੀ ਸੀਗਾ, ਅਸੀਂ ਉਹ 1.5 ਕਿੱਲਾ ਚੱਕ ਕੇ 1.5 ਕਿੱਲਾ ਮੂਹਰੇ ਟੋਆ ਭਰ ਸਕਦੀ, 3 ਕਿੱਲੇ ਬਜਾਦ ਹੋ ਸਕਦੀ ਸੀ ਕਿਸਾਨ ਦੀ, ਨਹੀਂ ਕਰਨ ਦਿੱਤੀ ਉਹਨਾਂ ਨੇ। ਜਦੋਂ ਅਸਲ ਵਿੱਚ ਸਰਕਾਰ ਤਾਂ ਅੜਿੱਕੇ ਤਾਂ ਲਾ ਰਹੀ ਹੈ ਤੇ ਜਿਹੜਾ ਕੰਮ ਕਰਨਾ ਹੈ ਉਹ ਨਹੀਂ ਕਰਦਾ। ਸਾਡਾ ਹੁਣ ਇੱਕ ਕਿਸਾਨ ਸ਼ਹੀਦ ਹੋ ਗਿਆ, ਹੜ੍ਹ ਪੀੜਤਾਂ ਨੂੰ ਬੀਜ ਵੰਡ ਕੇ ਆ ਰਹੇ ਸੀ ਪਿਛਲੇ ਦਿਨਾਂ ਦੇ ਵਿੱਚ, ਕਈ ਦਿਨ ਹੋ ਗਏ ਉਹਦੀ ਲਾਸ਼ ਡੈੱਡ ਬੋਡੀ ਹੈ ਜਿਹੜੀ ਉਹ ਮੁਕਤਸਰ ਮੋਰਚਰੀ 'ਚ ਪਈ ਹੈ ਹਜੇ ਵੀ।
ਅਜੇ ਵੀ।
ਤੇ ਹਾਲੇ ਤੱਕ ਉਹ ਜਿਹੜਾ 10 ਲੱਖ ਮੁਆਵਜ਼ਾ ਦੇਣਾ, ਨੌਕਰੀ ਦੇਣੀ ਹੈ, ਕਰਜ਼ਾ ਖਤਮ ਕਰਨਾ ਹੈ। ਇੱਕ ਉਹਦੇ ਨਾਲ ਦਾ ਸਾਥੀ DMC ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਤੇ ਅਸੀਂ DC ਸਾਹਿਬ ਨੂੰ ਮਿਲ ਚੁੱਕੇ ਹਾਂ ਉਦੋਂ ਪਹਿਲਾਂ, ਕੱਲ੍ਹ ਦੂਜੀ ਵਾਰ ਮਿਲ ਕੇ ਉਹਨੂੰ ਅਲਟੀਮੇਟਮ ਦਿੱਤਾ ਹੋਇਆ। ਸਰਕਾਰ ਦਾ ਰਵੱਈਆ ਤਾਂ ਆਹ, ਹਾਲੇ ਤੱਕ ਇੱਧਰ ਵੀ ਨਿਗਾਹ ਨਹੀਂ ਧਰੀ। ਉਹਦਾ ਜਾਨ ਲੈ ਕੇ ਵੀ ਜਾਣੀ ਉਸ ਪੀੜਤ ਪਰਿਵਾਰ ਦੀ ਐਸੇ ਤਰ੍ਹਾਂ ਜਿਹੜੇ ਇਹਨਾਂ ਨੇ ਲਗਭਗ 60 ਜਾਨਾਂ ਚਲੀਆਂ ਗਈਆਂ, ਸਰਕਾਰੀ ਅੰਕੜਾ ਹੈ ਹੜ੍ਹ ਪੀੜਤਾਂ 'ਚ, ਹਾਂ, ਤੇ ਹਾਲੇ ਤੱਕ ਕਿਸੇ ਨੂੰ ਦੁੱਕੀ ਨਹੀਂ ਧਰੀ ਸਾਡੇ ਹਿਸਾਬ ਨਾਲ ਤਾਂ।
ਹੜ੍ਹ ਪੀੜਤਾਂ ਦੀ ਮਦਦ ਕਰ ਰਹੇ। ਅੱਛਾ,
ਤੇ ਜੇ ਕਿਤੇ ਵੰਡਿਆ ਇਹਨਾਂ ਦੀਆਂ ਵੀਡੀਓ ਉਹ ਟਵਾਇਰ ਹੋ ਜਾਂ ਆਪਦੇ ਬੰਦਿਆਂ ਨੂੰ ਬੇਲੋੜਿਆਂ ਨੂੰ ਵੰਡ ਕੇ ਤੁਰਿਆ। ਇਹ ਉਧਰ ਅੰਮ੍ਰਿਤਸਰ ਏਰੀਆ ਦੇ ਵਿੱਚੋਂ ਅਸੀਂ ਵੀਡੀਓ ਦੇਖੀਆਂ ਕੁਛ ਵੀ ਆਪਦੇ ਚਹੇਤਿਆਂ ਨੂੰ ਤਾਂ ਦੇ ਆਏ, ਜਿਹੜੇ ਪੀੜਤ ਉਹ ਹਜੇ ਬੈਠੇ ਆ। ਸਰਕਾਰਾਂ ਦਾ ਤਾਂ ਜਾਣੀ ਆਹ ਰਵੱਈਆ, ਸਰਕਾਰਾਂ ਦੇ ਰਵੱਈਏ ਨੂੰ ਸਿੱਧਾ ਕਰਨ ਵਾਸਤੇ ਜਾਂ ਸਰਕਾਰਾਂ ਤੋਂ ਕੁਛ ਲੈਣ ਵਾਸਤੇ ਸੰਘਰਸ਼ ਕਰਨਾ ਪੈਂਦਾ। ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ, ਇਹਨਾਂ ਨੂੰ ਵੀ ਜਿਹੜੇ ਮਦਦ ਕਰ ਰਹੇ ਆ ਤੇ ਜਿਹੜੇ ਪੀੜਤ ਲੋਕ ਹੈ ਅਸੀਂ ਉਹਨਾਂ ਨੂੰ ਵੀ ਮਦਦ ਕਰ ਰਹੇ ਹਾਂ ਵੀ ਆਓ ਲੜਾਈ ਦੇ ਮੈਦਾਨ ਵਿੱਚ। ਤੁਸੀਂ ਪਹਿਲਾਂ ਮਹੀਨਿਆਂ ਬੱਧੀ ਪਰਿਵਾਰਾਂ ਸਮੇਤ ਸੜਕਾਂ ਤੇ ਬੈਠੇ ਰਹੇ ਹੋ, ਮੰਡੀਆਂ 'ਚ ਬੈਠੇ ਰਹੇ ਹੋ, ਆਓ ਹੁਣ ਬੱਚਿਆਂ ਦਾ ਭਵਿੱਖ ਬਚਾਉਣ ਖਾਤਰ ਮੁੜ ਹੜ੍ਹ ਨਾ ਆਉਣ ਤੇ ਆਪਦੀ ਪੂਰੀ ਭਰਪਾਈ ਕਰਾਉਣ ਖਾਤਰ ਆਪਾਂ ਸਰਕਾਰਾਂ ਦੇ ਨਾਲ ਲੜੀਏ। ਤਿੱਖੇ ਸੰਘਰਸ਼ਾਂ ਦਾ ਉਹਨਾਂ ਨੂੰ ਸੱਦਾ ਦੇ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਰਾਂਗੇ ਇਹ ਸਰਕਾਰ ਨਾਲ।
ਜਿਵੇਂ ਇਧਰਲੇ ਪਾਸੇ ਆਪਣੇ ਜਥੇਬੰਦੀ ਆ, ਉਗਰਾਹਾਂ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਉਧਰ ਕਿਵੇਂ ਰੁਝਾਨ ਲੋਕਾਂ ਦਾ ਵੀ ਜਿਵੇਂ ਫਾਜ਼ਿਲਕਾ ਏਰੀਏ ਪਾਸੇ ਤੁਸੀਂ ਜਾਂਦੇ ਆ ਵੀ ਉਹ ਪਹਿਲਾਂ ਜਥੇਬੰਦੀਆਂ ਨਾਲ ਢਾਂਚੇ ਨਾਲ ਜੁੜੇ ਆ ਕਿ ਵੈਸੇ ਉਹਨਾਂ ਨੂੰ ਕੋਈ ਇਹੋ ਜਿਹਾ?
ਨਹੀਂ, ਜਿਹੜਾ ਉਹ ਏਰੀਆ ਹੈ ਉਹ ਏਰੀਆ ਤਾਂ ਕੰਨੀ ਤੇ ਧੱਕਿਆ ਹੋਇਆ ਹੈ, ਉਧਰ ਤਾਂ ਸਗੋਂ ਜਾਂਦਾ ਹੀ ਨਹੀਂ ਕੋਈ, ਕਿਉਂਕਿ ਰਾਜ ਸਿੱਖ ਹੈ ਸਾਰੇ ਉੱਜੜ ਕੇ ਆਏ ਹੋਏ ਪਾਕਿਸਤਾਨ ਚੋਂ, ਥੋੜ੍ਹੀ ਥੋੜ੍ਹੀ ਉਹਨਾਂ ਕੋਲੇ ਜ਼ਮੀਨ ਅਲਾਟ ਹੋਈ ਹੈ ਤੇ ਬਹੁਤ ਉਹ ਮਜ਼ਦੂਰਾਂ ਨਾਲੋਂ ਵੀ ਭੈੜੀ ਜ਼ਿੰਦਗੀ। ਅੱਜ ਵੀ ਜੇ ਤੁਸੀਂ ਜਾਓ ਨਾ, ਜੋ ਹਾਲਤ 40 ਸਾਲ ਪਹਿਲਾਂ ਆਪਣੀ ਇੱਥੇ ਹੁੰਦੀ ਸੀ, ਉਹ 40 ਸਾਲ ਆਪਣੇ ਨਾਲੋਂ ਪਿੱਛੇ ਅੱਜ ਹਾਲਤ ਉਹਨਾਂ ਦੀ ਆ, ਕੱਚੇ ਘਰ ਆ, ਗਲੀਆਂ ਕੱਚੀਆਂ, ਬੁਰਾ ਹਾਲ ਹੈ, ਕੁਛ ਨਹੀਂ ਉਹਨਾਂ ਕੋਲੇ। ਉਹਨਾਂ ਦੀ ਹਾਲਤ ਤਾਂ ਇਹੋ ਜਿਹੀ ਬਣਾਈ ਪਈ ਆ ਵੀ ਉਹ ਹੱਥ ਜੋੜਦੇ ਆ, ਮੰਗਤਿਆਂ ਵਰਗੀ ਹਾਲਤ ਬਣਾਈ ਹੋਈ ਆ। ਮੇਰਾ ਕਹਿਣ ਨੂੰ ਜੀ ਨਹੀਂ ਕਰਦਾ ਕਿਉਂਕਿ ਉਹਨਾਂ ਕੋਲੇ ਕੁਛ ਨਹੀਂ। ਤੇ ਜਥੇਬੰਦੀ ਹੋਣਾ ਤਾਂ ਦੂਰ ਦੀ ਗੱਲ ਆ, ਉਧਰ ਕੋਈ ਜਥੇਬੰਦੀ ਨਹੀਂ, ਕਿਸੇ ਦੀ ਵੀ ਜਥੇਬੰਦੀ। ਉਹ ਏਰੀਆ ਇਹ ਜਿਹਾ, ਉਹ ਸਾਰੇ 25-30 ਪਿੰਡ ਆ ਜਿਹੜੇ ਜਣੀ ਦਰਿਆ ਤੋਂ ਪਾਰ ਨਾ, ਕਾਮਾਂ ਵਾਲਾ ਪੱਤਣ ਵੱਜਦਾ, ਨੂਰਸ਼ਾਹ ਪੱਤਣ ਵੱਜਦਾ।
ਤੋਂ ਕਿੰਨਾ ਕੁ ਅੱਗੇ ਰਹਿ?
ਫਾਜ਼ਿਲਕੇ ਤੋਂ ਇਹ 15 ਕਿਲੋਮੀਟਰ ਅੱਗੇ ਆ ਉਹ। ਤੇ ਉਹ ਫਾਜ਼ਿਲਕੇ ਦੇ ਨੇੜੇ ਇੱਕ ਗਾਗਨਕੇ ਪਿੰਡ ਆ, ਇੱਕ ਬੰਨ ਉੱਥੇ ਆ, ਬੰਨ ਬਾਰ-ਬਾਰ ਲਏ ਹੋਏ ਆ 88 ਵਾਲੇ, ਤੇ ਉਦੋਂ ਗਾਗਨਕੇ ਤੱਕ ਵੀ ਪਾਣੀ ਆ ਗਿਆ ਸੀ, ਉੱਥੇ ਗਾਗਨਕੇ ਪਿੰਡ ਆ। ਐਤਕੀ ਬੰਨ, ਉਹ ਬੰਨ ਨਹੀਂ ਟੱਪਿਆ, ਉਹ ਮਜਬੂਰ ਕਰਤਾ ਤੇ ਬਸ ਟੁੱਟਣ ਦੇ ਕਿਨਾਰੇ ਸੀਗਾ। ਲੋਕਾਂ ਨੇ ਬੋਰੀਆਂ ਲਾ ਲਾ, ਹੁਣ ਵੀ ਉਹ ਹਾਲਤ ਦਿਸੀ ਜਾਂਦੀ ਹੈ, ਖੜਾਇਆ। ਇਸ ਕਰਕੇ ਉਹ ਬੰਨ ਤੋਂ ਜਿਹੜੇ ਅੰਦਰ ਆ ਗਏ। ਇਦੂੰ ਗਾਹਾਂ ਹੁਣ ਇੱਕ ਉੱਥੇ ਮੁਹਾਰ ਜਮਸ਼ੇਰ ਪਿੰਡ ਹੈ, ਉਹ ਤਾਰ ਤੋਂ ਪਾਰ ਆ, ਉਹਨਾਂ ਦੀ ਬਹੁਤ ਜ਼ਿੰਦਗੀ ਖਰਾਬ ਹੈ। ਉਹ ਸਾਰੇ ਪਿੰਡ ਨੂੰ ਅਸੀਂ ਰਾਸ਼ਨ ਵੰਡਣ ਵਾਸਤੇ ਵੀ ਉਹਨਾਂ ਦੇ ਟਰੈਕਟਰ ਮੰਗਾਉਣੇ ਪਏ ਆ।
ਜਿਹੜਾ ਤਾਰ ਤੋਂ ਪਾਰ ਆ, ਉਹ ਪਾਕਿਸਤਾਨ ਵਾਲਾ ਪਿੰਡ ਆ ਉਹ?
ਨਹੀਂ, ਪਿੰਡ ਆਪਣਾ ਹੈ।
ਤੇ ਉਹ ਜ਼ਮੀਨ ਤਾਂ ਸੀਗੀ।
ਜ਼ਮੀਨ ਵੀ ਉਧਰ ਹੈ, ਤਾਰ ਨਾ, ਇੱਕ ਤਾਰ ਦੇ ਪਾਰ ਜ਼ਮੀਨ ਵੀ ਹੈਗੀ ਹੈ। ਕੁਛ ਪਿੰਡ ਵੀ ਆ ਗਏ, ਇੱਕ ਅੱਧਾ ਪਿੰਡ ਵੀ ਹੈਗੇ ਆ, ਕਿਉਂਕਿ ਤਾਰਾਂ ਵੀ ਉੱਥੇ ਦੋ ਨੇ, ਇੱਕ ਪੁਰਾਣੀ ਤਾਰ ਸੀ, ਉਦੋਂ ਬਾਅਦ ਇਹਨਾਂ ਦਾ ਕੋਈ ਮੁਲਕਾਂ ਦਾ ਆਪ ਦੀ ਸਮਝੌਤਾ ਲਿਆ, ਇੱਕ ਤਾਰ ਹੋਰ ਹੈ ਪੱਕੀ। ਜ਼ਮੀਨ ਉਹ ਤੋਂ ਪਾਰ ਆ, ਉਹ ਪੱਕੀ ਤਾਰ ਤੋਂ ਜਿਹੜੇ ਹੈਗੇ ਉਹ ਪਿੰਡ ਅੰਦਰ ਆ, ਇੱਕੋ ਪਿੰਡ ਆ ਉਹ ਫਾਜ਼ਿਲਕੇ ਏਰੀਏ ਦਾ ਮੁਹਾਰ ਜਮਸ਼ੇਰ। ਅਸੀਂ ਗਏ ਆ, ਬਹੁਤ ਜਲੀਲ ਕਰਦੇ ਆ ਉਹ, ਜਾਣੀ ਆ ਜਿਹੜੇ ਆਪਣੇ ਟਰੈਕਟਰਾਂ ਦੇ ਡਿੱਕ ਲਾਏ ਆ, ਇਹਨਾਂ ਦੇ ਵੀ ਨਟ ਖੋਲ੍ਹ ਖੋਲ੍ਹ ਕੇ ਦੇਂਦੇ ਆ। ਹਾਰ ਕੇ ਫਿਰ ਅਸੀਂ ਆਖਿਆ ਵੀ ਇਹਨਾਂ ਨੂੰ ਅਸੀਂ ਜਲੀਲ ਤਾਂ ਨਹੀਂ ਕਰਨ ਲੈ ਕੇ ਆਏ। ਉਹ ਫਿਰ ਸਰਪੰਚ ਉੱਥੋਂ ਦੇ ਆਏ ਆ, ਉਹ ਟਰੈਕਟਰ ਆਪਦਾ ਲੈ ਕੇ ਆਏ। ਜਦੋਂ ਹੁਣ ਅਸੀਂ ਬੀ ਵੰਡਣਾ ਸੀ, ਉਹ ਸਰਪੰਚ ਆਪਦੇ ਟਰੈਕਟਰ ਲੈ ਕੇ ਆਏ, ਅਸੀਂ ਉਹਨਾਂ ਦੇ ਟਰੈਕਟਰਾਂ ਦੇ ਬੀ ਲੱਦ ਕੇ ਲਗਾਏ, ਵੰਡ ਕੇ ਆਪ ਆਏ ਆ ਉਹਨਾਂ ਪਿੰਡਾਂ ਦੇ ਵਿੱਚ। ਇਹੋ ਜਿਹੀ ਹਾਲਤ ਆ ਸਰਕਾਰਾਂ ਦੀ ਤਾਂ।
ਚਲੋ ਕੋਈ ਗੱਲ ਨਹੀਂ ਜੀ, ਮੈਂ ਵੀ ਅਗਲੇ ਦਿਨਾਂ 'ਚ ਤੁਹਾਡੇ ਕੋਲ ਪਹੁੰਚ ਰਿਹਾ, ਉੱਥੇ ਜ਼ਮੀਨੀ ਹਕੀਕਤ ਦੇਖਾਂਗੇ ਜੀ।
ਜ਼ਰੂਰ ਆਓ ਜੀ, ਅਸੀਂ ਜਾਣੀ ਕੱਲ੍ਹ ਤੋਂ ਲੈ ਕੇ ਹਫ਼ਤਾ ਤੱਕ ਉੱਥੇ ਆ।
ਇੱਕ ਦੁੱਖ ਦੀ ਘੜੀ ਖੜਿਆ ਜਾ ਰਿਹਾ ਜਿਹੜੇ ਹੜ੍ਹ ਪੀੜਤਾਂ ਨੂੰ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿੰਨਾ ਹੋ ਸਕੇ ਜ਼ਰੂਰ ਜਾਵਾਂਗੇ। ਬਹੁਤ ਧੰਨਵਾਦ।
ਮਿਹਰਬਾਨੀ ਜੀ। ਜਿਹਨੇ ਵੰਡਿਆ ਹੈ ਉਹਦੇ ਫੋਨ ਨੰਬਰ ਸਾਡੇ ਕੋਲੇ ਆ, ਉਹਨਾਂ ਦੇ ਫੋਨ ਨੰਬਰ ਵੀ ਜਾਰੀ ਕਰਾਂਗੇ। ਇਸ ਕਰਕੇ ਸਾਡੇ ਲਗਾਤਾਰ ਓਨਾ ਚਿਰ ਜਾਰੀ ਰਹੂਗੀ ਜਿੰਨਾ ਚਿਰ ਉਹਨਾਂ ਦੇ ਟੈਂਕ ਟਾਇਲ ਹੁੰਦੇ ਹਰਿਆਲੀ ਨਹੀਂ ਹੁੰਦੀ, ਉਹਨਾਂ ਖੇਤਾਂ ਨਹੀਂ ਹੁੰਦਾ, ਉਹਨਾਂ ਪਿੰਡਾਂ ਨੂੰ ਦੇਖੀ ਆ ਮੁੜ ਜਿਹਦੇ ਨਹੀਂ ਆਉਣਗੇ, ਉਹ ਵੀ ਸਾਡੇ ਨਾਲ ਕਾਫਲਾ ਲਗਾਤਾਰ ਉਧਰ ਨੂੰ ਫਾਜ਼ਿਲਕਾ ਏਰੀਏ ਨੂੰ ਜਾ ਰਿਹਾ, ਜਿਹੜੀ ਕਿਸਾਨਾਂ ਦੇ ਮਸਲੇ ਆ ਦੋਨੇ ਨੇ। ਇਸ ਕਰਕੇ ਆਪਾਂ ਇਹਦੇ ਚਾਰ ਜਿਹੜੇ ਲਾਏ ਹੋਏ ਆ ਉਹ ਲਗਾਤਾਰ ਇਸ ਮੱਧ ਦੇ ਵਿੱਚ ਲੱਗੇ ਹੋਏ ਆ। ਉਹ ਤੁਹਾਡਾ ਧੰਨਵਾਦ, ਦੇਖਦੇ ਰਹੋ। ਇਸ ਪੇਜ ਦੇ ਉੱਤੇ ਸਾਰਾ ਜਿਹੜਾ ਇਹ ਆ ਉਹ ਦਾ ਕਾਫਲਾ ਲਗਾਤਾਰ ਜਾਣਾ ਹੈਗਾ।
ਧਾਰਨਾ ਪਾਣੀ ਦੇ ਲੈ ਕੇ ਟਰੈਕਟਰਾਂ ਦਾ ਕਾਫਲਾ ਦੂਜੀ ਖੇਪ ਲੈ ਕੇ ਜਾ ਰਿਹਾ ਜਿਹੜਾ ਫਾਜ਼ਿਲਕਾ ਏਰੀਏ ਦੇ ਵਿੱਚ। ਪਹਿਲਾਂ ਜਿਹੜੀਆਂ ਹੜ੍ਹ ਪੀੜਤ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ, ਉਹ ਜ਼ਮੀਨਾਂ ਰਹਿੰਦੀਆਂ ਨੇ ਪੱਧਰ ਕਰਨ, ਉਹ ਜ਼ਮੀਨਾਂ ਪੱਧਰ ਕਰਨ ਦੇ ਲਈ ਤੇ ਜਿਹੜੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਹੈ ਉਹ ਬੀਜਣੀਆਂ, ਉਹਦੇ ਲਈ ਵੀ ਜਿਹੜਾ ਕਾਫਲਾ ਉਹ ਅੱਗੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਾ ਰਿਹਾ, ਜਿੱਥੇ ਹੜ੍ਹਾਂ ਦੇ ਪਾਣੀ ਦੇ ਕਾਰਨ ਵੱਡਾ ਨੁਕਸਾਨ ਹੋਇਆ।
ਉਹ ਜਗਸੀਰ, ਉਹ ਜਗਸੀਰ ਹੈ ਯਾਰ,
ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਲੱਗੇ ਹੋਏ ਆ।
ਜੱਟ ਪਾਸੀ ਬਣਾਈ ਜਾਂਦੇ।
ਅੱਜ ਦੂਜੀ ਖੇਪ ਇਹਦੇ ਵਿੱਚ ਬਠਿੰਡਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ ਦੇ ਟਰੈਕਟਰ ਜਿਹੜੇ ਦੁਬਾਰਾ ਫੇਰ ਜਿਹੜਾ ਉਹ ਜ਼ਮੀਨਾਂ ਪੱਧਰ ਕਰਕੇ ਉੱਥੇ ਕਣਕ ਦੀ ਬਿਜਾਈ ਕਰਨੀ ਹੈ, ਉਹਦੇ ਸੰਬੰਧ ਦੇ ਵਿੱਚ ਇਹ ਟਰੈਕਟਰ ਦੁਬਾਰਾ ਜਾ ਰਹੇ ਆ। ਤੁਹਾਨੂੰ ਸਭਨਾਂ ਨੂੰ ਪਤਾ, ਪਹਿਲਾਂ ਆਪਾਂ ਉੱਥੇ ਕਣਕ ਵੰਡ ਚੁੱਕੇ ਆ, ਤੂੜੀ ਵੰਡ ਚੁੱਕੇ ਆ, ਇਸੇ ਤਰ੍ਹਾਂ ਰੇਹਾਂ ਖਾਦਾਂ ਵੰਡ ਚੁੱਕੇ ਆ ਤੇ ਬੀਜ ਕਣਕ ਦਾ ਜਿਹੜਾ ਉਹ ਲਗਭਗ 50,000 5000 ਏਕੜ ਦਾ ਬੀਜ ਹੈ ਜਿਹੜਾ ਆਪਾਂ ਉਹ ਦੇ ਚੁੱਕੇ ਆ। ਤੇ ਹੁਣ ਅੱਜ ਦੀ ਅਗਲੀ ਖੇਪ ਆਪਾਂ ਜਾ ਰਹੇ ਹਾਂ ਟਰੈਕਟਰਾਂ ਦੀ। ਇਸ ਕਰਕੇ ਟਰੈਕਟਰ ਹੁਣ ਪੂਰੇ ਹਫ਼ਤੇ ਵਾਸਤੇ ਉੱਥੇ ਜ਼ਮੀਨਾਂ ਪੱਧਰ ਕਰਨ ਤੇ ਲਾਉਣਗੇ। ਉਸ ਤੋਂ ਬਾਅਦ ਨਾਲ ਉੱਥੇ ਜੋ ਬਿਜਾਈ ਹੈ ਉਹ ਵੀ ਨਾਲੋਂ ਨਾਲ ਕਰਨਗੇ। ਇਸ ਕਰਕੇ ਇਹ ਟਰੈਕਟਰ ਉੱਧਰ ਨੂੰ ਜਾ ਰਹੇ ਆ, ਜਿਹੜੇ ਤੁਸੀਂ ਦੇਖ ਰਹੇ ਆ ਤੇ ਜਿਹੜੀ ਵੱਖ ਵੱਖ ਟਰੈਕਟਰਾਂ ਦਾ ਕਾਫਲਾ ਜਿਹੜਾ ਉਹ ਉੱਧਰ ਜਾ ਰਿਹਾ ਤਿਆਰ ਕਰਨ ਵਾਸਤੇ। ਇਹ ਲਗਾਤਾਰ ਆਪਾਂ ਉੱਥੇ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਲੱਗੇ ਹੋਏ ਆ, ਜਿਹਦੇ ਵਿੱਚ ਇੱਧਰ ਬਠਿੰਡਾ, ਮਾਨਸਾ, ਫਰੀਦਕੋਟ ਤੇ ਮੁਕਤਸਰ ਸਾਹਿਬ, ਫਾਜ਼ਿਲਕੇ ਏਰੀਏ 'ਚ ਲੱਗੇ ਹੋਏ ਸੀ। ਉਧਰ ਅੰਮ੍ਰਿਤਸਰ ਦੇ ਵਿੱਚ ਸੰਗਰੂਰ ਜ਼ਿਲ੍ਹਾ ਲੱਗਿਆ ਹੋਇਆ ਸੀ। ਇਸ ਤੋਂ ਇਲਾਵਾ ਜਿਹੜੇ ਉਧਰ ਡੇਰਾ ਬਾਬਾ ਨਾਨਕ ਆ, ਉਧਰ ਅੱਡ ਜ਼ਿਲ੍ਹੇ ਲਾਏ ਹੋਏ ਸੀ। ਉਧਰ ਲੁਧਿਆਣੇ ਵਾਲੇ ਉਧਰ ਸੁਲਤਾਨਪੁਰ ਲੋਧੀ ਵੀ ਲੱਗੇ ਹੋਏ ਸੀ, ਤਰਨਤਾਰਨ ਵਾਲੇ ਅੱਡ ਲੱਗੇ ਹੋਏ ਆ। ਸਾਰੇ ਅੱਡੋ ਅੱਡ ਆਪਾਂ ਜ਼ਿਲ੍ਹਿਆਂ ਦੀ ਵੰਡ ਕਰਕੇ ਜਿਹੜਾ ਉੱਥੇ ਲਾਇਆ ਸੀਗਾ ਪ੍ਰੋਗਰਾਮ ਸਾਰਾ, ਉਹਦੀ ਕੜੀ ਵਜੋਂ ਹਲੇ ਤੱਕ ਵੀ ਆਪਾਂ ਇਹ ਲੱਗਦੇ ਰਵਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵੀਰਾਂ ਨੂੰ ਜੇ ਯੂਰੀਆ ਰੇਹ ਦੀ ਲੋੜ ਪਈ, ਆਪਾਂ ਉਹਦੇ ਤੇ ਵੀ ਯਤਨ ਕਰਾਂਗੇ।
ਤੇ ਸਾਰਾ ਹਿਸਾਬ ਕਿਤਾਬ ਦੇਖਣ ਤੋਂ ਬਾਅਦ, ਇਸ ਕੰਧ ਤੇ ਬਣਾਉਣ ਤੋਂ ਬਾਅਦ ਤੇ ਸਾਰਾ ਜੋ ਪੈਸਾ ਬਚਦਾ ਹੈ, ਵੰਡੋ ਸਾਡੀ ਜਥੇਬੰਦੀ ਨੇ ਜਥੇਬੰਦੀ ਕਮੇਟੀ ਬਣੀ ਹੋਈ ਹੈ। ਜਿਹਦੇ ਵਿੱਚ ਬਿਜਲੀ ਕਾਮੇ ਆ, ਠੇਕਾ ਕਾਮੇ ਆ, ਟੀਚਰ ਹੈ ਤੇ ਹੋਰ ਸੰਤ ਮਜ਼ਦੂਰ ਹੈ। ਇਸੇ ਤਰ੍ਹਾਂ ਸਾਰੇ ਵਰਗਾਂ ਦੀ ਜਥੇਬੰਦੀ ਦੇ ਤੌਰ ਤੇ ਇੱਕ ਸਾਡੀ ਕਮੇਟੀ ਬਣੀ ਹੈ, ਸਹਾਇਤਾ ਕਮੇਟੀ। ਉਹ ਕਮੇਟੀ ਵੱਲੋਂ ਮੁਹਿੰਮ ਬਣਾਈ ਹੋਈ ਹੈ। ਉਸ ਕਮੇਟੀ ਵੱਲੋਂ ਬਕਾਇਦਾ ਹਿਸਾਬ ਕਿਤਾਬ ਕਰਕੇ ਇੱਕ ਇੱਕ ਪੈਸਾ, ਇੱਕ ਇੱਕ ਦਾਣਾ, ਇੱਕ ਇੱਕ ਲੀੜਾ ਕੱਪੜਾ ਜਿਹੜਾ ਉਹ ਅਸੀਂ ਹੜ੍ਹ ਪੀੜਤਾਂ ਤੱਕ ਪਹੁੰਚਾਵਾਂਗੇ। ਜਿਹਨੂੰ ਵੰਡਿਆ ਹੈ, ਉਹਦੇ ਫੋਨ ਨੰਬਰ ਸਾਡੇ ਕੋਲੇ ਆ, ਉਹਨਾਂ ਦੇ ਫੋਨ ਨੰਬਰ ਵੀ ਜਾਰੀ ਕਰਾਂਗੇ। ਇਸ ਕਰਕੇ ਹੜ੍ਹ ਪੀੜਤਾਂ ਦੀ ਜਿਹੜੀ ਵੰਡ ਉਹ ਲਗਾਤਾਰ ਓਨਾ ਚਿਰ ਜਾਰੀ ਰਹੂਗੀ ਜਿੰਨਾ ਚਿਰ ਉਹਨਾਂ ਦੇ ਟੈਂਟ ਟਾਇਲ ਹੁੰਦੇ ਨੇ, ਹਰਿਆਲੀ ਨਹੀਂ ਹੁੰਦੀ ਉਹਨਾਂ ਖੇਤਾਂ ਦੇ ਵਿੱਚ, ਉਹਨਾਂ ਦੀ ਗੱਡੀ ਆ ਮੁੜ ਤੇ ਨਹੀਂ ਆਉਂਦੀ, ਉਹ ਵੀ ਖਾਤਮਾ ਦੇ ਵਿੱਚ ਸਾਡਾ ਕਾਫਲਾ ਲਗਾਤਾਰ ਉਧਰ ਨੂੰ ਫਾਜ਼ਿਲਕਾ ਏਰੀਏ ਨੂੰ ਜਾ ਰਿਹਾ, ਜਿਹੜੀ ਸਾਡੇ ਮਸਲੇ ਹੈ ਝੋਨੇ ਦੀਆਂ। ਇਸ ਕਰਕੇ ਆਪਾਂ ਇੱਧਰ ਚਾਰ ਜਿਹੜੇ ਲਾਏ ਹੋਏ ਆ, ਉਹ ਲਗਾਤਾਰ ਇਸ ਮੱਧ ਦੇ ਵਿੱਚ ਲੱਗੇ ਹੋਏ ਆ। ਉਹ ਤੋਂ ਆਪਾਂ ਦੇਖਦੇ ਰਹੋ। ਸਟੇਜ ਦੇ ਉੱਤੇ ਸਾਰਾ ਜਿਹੜਾ ਹੈਗਾ, ਉਹ ਕਾਫਲਾ ਲਗਾਤਾਰ ਜਾਣਾ ਹੈਗਾ।
ਧਾਰਮਿਕ ਸਥਾਨ ਜਿਹੜੇ ਨੇ ਉੱਥੇ ਟਰੈਕਟਰਾਂ ਦਾ ਕਾਫਲਾ ਦੂਜੀ ਖੇਪ ਲੈ ਕੇ ਜਾ ਰਿਹਾ ਜਿਹੜਾ ਫਾਜ਼ਿਲਕਾ ਏਰੀਏ ਦੇ ਵਿੱਚ। ਪਹਿਲਾਂ ਜਿਹੜੀਆਂ ਹੜ੍ਹ ਪੀੜਤ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਰਹਿੰਦੀਆਂ ਨੇ ਪੱਧਰ ਕਰਨ, ਉਹ ਜ਼ਮੀਨਾਂ ਪੱਧਰ ਕਰਨ ਦੇ ਲਈ ਤੇ ਜਿਹੜੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਹੈ ਉਹ ਬੀਜਣੀਆਂ, ਉਹਦੇ ਲਈ ਵੀ ਜਿਹੜਾ ਕਾਫਲਾ ਉਹ ਅੱਗੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਾ ਰਿਹਾ, ਜਿੱਥੇ ਹੜ੍ਹਾਂ ਦੇ ਪਾਣੀ ਦੇ ਕਾਰਨ ਵੱਡਾ ਨੁਕਸਾਨ ਹੋਇਆ।